ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਕਮੀਜ਼ ਦੀ। ਤੇ ਕਟਿੰਗ ਕਰਨ ਲੱਗੀ ਸੀ ਤੇ ਮੈਂ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ। ਤੇ ਵੇਖੋ, ਹੁਣ ਆਪਾਂ ਆਪਣਾ ਤੀਰਾ ਜਿਹੜਾ ਆਪਣੇ ਨੈਕ ਦੇ ਹਿਸਾਬ ਨਾਲ ਰੱਖਣਾ ਹੁੰਦਾ, ਜਿੰਨਾ ਡੀਪ ਹੈ ਗਲਾ ਪਿਛਲਾ ਉਨਾ ਤੀਰਾ ਘੱਟ ਰੱਖਿਆ ਕਰੋ। ਜਿੰਨਾ ਘੱਟ ਹੈ ਆਪਣਾ ਗਲਾ ਪਿੱਛੋਂ, ਉਨਾ ਥੋੜ੍ਹਾ ਜਿਹਾ ਤੀਰਾ ਜਿਹੜਾ ਵੱਧ ਰੱਖਣਾ ਹੁੰਦਾ ਆਪਾਂ, ਕਿਉਂਕਿ ਫਿਰ ਖਿੱਚ ਪੈਂਦੀ ਹੈ ਜਦੋਂ ਤੀਰਾ ਛੋਟਾ ਰੱਖ ਲੈਂਦੇ ਹਾਂ। ਇੱਥੇ ਮੈਂ ਸਾਢੇ ਛੇ ਇੰਚ ਤੀਰਾ ਰੱਖਿਆ ਤੇ ਇੱਕ ਇੰਚ ਵੱਧ, ਥੋੜ੍ਹਾ ਕੁ ਪੌਣਾ ਕੁ ਇੰਚ ਪਿਛਲਾ ਕਮੀ ਪੀਸ ਨਾ ਆਪਣਾ ਵਧਾ ਕੇ ਰੱਖਿਆ ਕਰੋ, ਫਿਰ ਜਿਹੜਾ ਗਲਾ ਆਪਣਾ ਪਿਛਾਂਹ ਨੂੰ ਨਹੀਂ ਜਾਣਾ। ਤੇ ਸੱਤ ਇੰਚ ਮੈਂ ਮੋਢਾ ਰੱਖਿਆ ਆਪਣਾ, ਸੱਤ ਇੰਚ ਤੇ ਨਿਸ਼ਾਨ ਲਾਇਆ ਤੇ ਉੱਪਰੋਂ ਵੀ ਸਾਢੇ ਛੇ ਲਾ ਲਿਆ, ਥੱਲੇ ਵੀ ਸਾਢੇ ਛੇ ਲਾ ਕੇ ਤੇ ਇਸ ਤਰ੍ਹਾਂ ਛੱਡ ਸਾਢੇ ਛੇ ਹੀ ਉੱਤੋਂ ਆਪਣਾ ਤੀਰਾ ਤੇ ਥੱਲੇ ਵੀ ਆਪਾਂ ਸਾਢੇ ਛੇ ਲਾ ਲੈਣਾ ਸੱਤ ਇੰਚ ਤੇ ਮੋਢੇ ਦੀ ਨਿਸ਼ਾਨ ਲਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਤੇ ਫਿਰ ਆਪਾਂ ਅੱਗੇ ਤੁਹਾਨੂੰ ਇੱਥੋਂ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਮੋਢਾ ਕੱਟਣਾ ਹੁੰਦਾ, ਇੱਥੇ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ, ਕਿਉਂਕਿ ਇੱਥੋਂ ਪਤਾ ਨਹੀਂ ਲੱਗਦਾ ਗਲਾਈ ਕਿਵੇਂ ਨੂੰ ਕਰੀਏ, ਕਿੰਨੇ ਇੰਚ ਦੀ ਦਈਏ। ਤੇ ਜੇ ਆਪਾਂ ਵੱਧ ਘੱਟ ਦੇ ਦਿੰਦੇ ਹਾਂ ਤੇ ਆਪਣੇ ਜਿਹੜਾ ਨਾ ਅਗਲੇ ਬੰਨੇ ਖਿੱਚ ਪੈਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਥੱਲੋਂ ਕੀ ਕਰਨਾ, ਉੱਤੋਂ ਆਪਾਂ ਸਾਢੇ ਛੇ ਲਿਆ, ਥੱਲੇ ਛੇ ਇੰਚ ਰੱਖਣਾ ਆਪਾਂ, ਅੱਧਾ ਇੰਚ ਘਟਾ ਦੇਣਾ ਥੱਲੜਲੇ ਬੰਨਿਓ, ਜਿੱਥੋਂ ਆਪਾਂ ਸੱਤ ਇੰਚ ਤੱਕ ਮੋਢਾ ਰੱਖਿਆ ਨਾ, ਉੱਥੋਂ ਅੱਧੇ ਇੰਚ ਦੇ ਆਪਾਂ ਅੱਧਾ ਇੰਚ ਘੱਟ ਕਰਕੇ ਰੱਖਣਾ ਤੇ ਉਹਨੂੰ ਵੀ ਆਪਾਂ ਸਿੱਧਾ ਮਿਲਾ ਲੈਣਾ ਉੱਪਰ ਸਾਢੇ ਛੇ ਵਾਲੇ ਤੀਰੇ ਵਾਲੇ ਨਾਲ, ਤੇ ਥੱਲੋਂ ਆਪਾਂ ਸਿੱਧਾ ਕਰ ਦੇਣਾ ਆਪਣਾ ਜਿੱਥੋਂ ਬਰੈਸਟ ਦਾ ਨਿਸ਼ਾਨ ਆਪਣਾ ਲੱਗਣਾ ਫਿਟਿੰਗ ਦਾ। ਤੇ ਇੱਥੋਂ ਆਪਾਂ ਜਿਹੜਾ ਆਪਣਾ ਅੰਦਰਲੇ ਵਾਰ ਛੇ ਇੰਚ ਦਾ ਲਾਇਆ ਨਾ ਆਪਾਂ ਨਿਸ਼ਾਨ, ਉੱਥੋਂ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ ਅਗਲੇ ਬੰਨੇ ਦੀ, ਅਗਲੇ ਬੰਨੇ ਦੀ ਇੱਕ ਇੰਚ ਦੀ ਕਾਟ ਪਾਵਾਂਗੇ। ਤੇ ਇੱਥੋਂ ਆਪਣਾ ਸੱਤ ਇੰਚ ਤੇ ਇੱਥੋਂ ਆਪਾਂ ਇੱਥੋਂ ਹਾਫ ਕਰ ਲੈਣਾ, ਸਾਢੇ ਤਿੰਨ ਇੰਚ ਦਾ ਨਿਸ਼ਾਨ ਵਿੱਚ ਲਾ ਲੈਣਾ ਮੋਢੇ ਵਾਲੇ ਨਿਸ਼ਾਨ ਤੇ। ਤੇ ਥੱਲੇ ਆਪਾਂ ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ, ਜਿੰਨੀ ਵੀ ਤੁਹਾਡੀ ਫਿਟਿੰਗ ਉਨੀ ਲਾ ਲਓ। ਉਨੀ ਫਿਟਿੰਗ ਲਾ ਕੇ ਤੇ ਉੱਥੋਂ ਆਪਾਂ ਨਿਸ਼ਾਨ ਨੂੰ ਗਲਾਈ ਪਾ ਦੇਣੀ ਹੈ। ਜਿਹੜਾ ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਾਇਆ ਨਾ ਮੋਢੇ ਦੀ ਆਪਾਂ ਸੈਂਟਰ ਕੀਤਾ, ਉੱਥੋਂ ਤੱਕ ਆਪਾਂ ਮਿਲਾ ਦੇਣਾ ਇਹਨੂੰ, ਜਿਹੜੀ ਗਲਾਈ ਹੈ ਉੱਥੋਂ ਤੱਕ ਮਿਲਾ ਦੇਣੀ ਹੈ ਤੇ ਬਿਲਕੁਲ ਵਧੀਆ ਸ਼ੇਪ ਫਿਰ ਆਉਂਦੀ ਹੈ। ਤੇ ਹੁਣ ਆਪਾਂ ਜਿਹੜਾ ਥੱਲਿਓਂ ਨਾ ਆਪਾਂ ਜਿੱਥੋਂ ਆਪਾਂ ਸਾਢੇ ਛੇ ਹੀ ਲਾਇਆ ਸੀ, ਉੱਥੋਂ ਆਪਾਂ ਡੇਢ ਇੰਚ ਦਾ ਨਿਸ਼ਾਨ ਲਾ ਕੇ ਤੇ ਆਪਾਂ ਐਵੇਂ ਸਿੱਧਾ ਮਿਲਾ ਦੇਣਾ ਉੱਪਰ ਨੂੰ ਤੀਰੇ ਵਾਲੇ ਨਿਸ਼ਾਨ ਨਾਲ। ਥੱਲੇ ਡੇਢ ਇੰਚ ਦਾ ਨਿਸ਼ਾਨ ਲਾ ਕੇ ਤੇ ਉੱਪਰੋਂ ਹਰ ਇੱਕ ਸਾਈਜ਼ 'ਚ ਐਵੇਂ ਕਰਿਆ ਕਰੋ, ਬਹੁਤ ਵਧੀਆ ਫਿਟਿੰਗ ਆਉਂਦੀ ਹੈ, ਕਿਉਂਕਿ ਮੈਂ ਮੈਂ ਵੀ ਬਹੁਤ ਤਰੀਕੇ ਵਰਤ ਵਰਤ ਕੇ ਦੇਖ ਲਏ, ਪਰ ਇਹ ਸਭ ਤੋਂ ਵਧੀਆ ਤਰੀਕਾ ਲੱਗਿਆ। ਤੇ ਵਿੱਚੋਂ ਵੀਡੀਓ ਬੰਦ ਹੋ ਗਈ ਸੀ ਤੇ ਮੈਨੂੰ ਪਤਾ ਨਹੀਂ ਲੱਗਾ ਤੇ ਨਿਸ਼ਾਨ ਮੈਂ ਲਾ ਲਏ। ਤੇ ਹੁਣ ਮੈਂ ਤੁਹਾਨੂੰ ਫਿਰ ਦੱਸਦੀ ਹਾਂ। ਅੱਗੋਂ ਅਗਲੇ ਨਿਸ਼ਾ ਅਗਲਾ ਨਿਸ਼ਾਨ ਆਪਾਂ ਇੱਕ ਇੰਚ ਤੇ ਲਾਈ ਕਾਟ ਤੇ ਪਿਛਲਾ ਆਪਾਂ ਦੋ ਇੰਚ ਦੋ ਇੰਚ ਤੇ ਪੌਣੇ ਦੋ ਇੰਚ ਤੇ ਆਪਾਂ ਕਾਟ ਪਾ ਸਕਦੇ ਹਾਂ।
ਅਤੇ ਕਿਉਂਕਿ ਜਿਵੇਂ ਆ ਜਿਵੇਂ ਜਿਵੇਂ ਥੱਲੇ ਨੂੰ ਆਪਣੀ ਫਿਟਿੰਗ ਵੱਧਦੀ ਜਾਂਦੀ, ਮੋਢਾ ਵੀ ਉਵੇਂ ਫੈਲਦਾ ਜਾਂਦਾ, ਉਸੇ ਹਿਸਾਬ ਨਾਲ ਮਿਣ ਲਿਆ ਕਰੋ ਪਹਿਲਾਂ ਮੋਢਾ, ਉਵੇਂ ਇੰਚੀ ਟੇਪ ਉੱਪਰੋਂ ਰੱਖ ਕੇ ਥੱਲੋਂ ਤੱਕ ਜਿੱਥੋਂ ਤੱਕ ਫਿਟਿੰਗ ਦਾ ਨਿਸ਼ਾਨ ਹੁੰਦਾ ਆਪਣਾ, ਉੱਥੋਂ ਤੱਕ ਮਿਣ ਲਿਆ ਕਰੋ ਵੀ ਆਪਣਾ ਮੋਢਾ ਕਿੰਨਾ ਆਉਂਦਾ ਪਿਆ। ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਆਪਣਾ ਮੋਢਾ। ਅਤੇ ਇਸ ਤਰ੍ਹਾਂ ਮੈਂ ਪਿਛਲਾ ਇੱਕ ਇੰਚ ਦੀ ਕਾਟ ਪਾਈ, ਅਗਲੀ ਦੋ ਇੰਚ ਦੀ, ਪੌਣੇ ਕੁ ਦੋ ਇੰਚ ਦੀ ਇੱਥੋਂ ਤੱਕ ਕਾਟ ਤੁਸੀਂ ਪਾ ਲਿਆ ਕਰੋ। ਪਿਛਲੀ ਪੌਣੇ ਕੁ ਦੋ ਇੰਚ ਦੀ ਅਤੇ ਅਗਲੀ ਇੱਕ ਇੰਚ ਦੀ ਕਾਟ ਪਾ ਕੇ ਅਤੇ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਅਤੇ ਇਸ ਤਰ੍ਹਾਂ ਡੇਢ ਇੰਚ ਦਾ ਨਿਸ਼ਾਨ ਲਾ ਕੇ ਜਦੋਂ ਤੁਸੀਂ ਕਾਟ ਪਾਓਗੇ, ਬਹੁਤ ਵਧੀਆ ਆਪਣੀ ਸ਼ੇਪ ਆਉਂਦੀ ਹੈ। ਜਦੋਂ ਆਪਾਂ ਡੇਢ ਇੰਚ ਦਾ ਨਿਸ਼ਾਨ ਲਾਉਂਦੇ ਅਤੇ ਆਪਣਾ ਜਿਹੜਾ ਫਿਟਿੰਗ ਵਾਲਾ ਨਿਸ਼ਾਨ ਉੱਥੋਂ ਤੱਕ ਆਪਾਂ ਉੱਥੋਂ ਗੋਲਾਈ ਪਾਉਣੀ ਸ਼ੁਰੂ ਕਰ ਦੇਣੀ ਅਤੇ ਉੱਪਰ ਤੱਕ ਤੀਰੇ ਤੱਕ ਲੈ ਜਾਣੀ ਬਾਰ-ਬਾਰ, ਕਿਉਂਕਿ ਜੇ ਜ਼ਿਆਦਾ ਆਪਾਂ ਗੋਲਾਈ ਪਿਛਲੇ ਪਿਛਲੇ ਬੰਨੇ ਦੀ ਵੀ ਪਾ ਦਾਂਗੇ ਤਾਂ ਫਿਰ ਆਪਣਾ ਜਿਹੜਾ ਖਿੱਚ ਪੈਂਦੀ ਹੈ। ਅਤੇ ਪਲੇਟਾਂ ਦੇ ਨਿਸ਼ਾਨ ਵੀ ਐਵੇਂ ਆਪਦੇ ਹਿਸਾਬ ਨਾਲ ਤੁਸੀਂ ਲਾ ਲਓ, ਜਿੰਨੇ ਤੁਹਾਡੀ ਪਲੇਟਾਂ ਦੇ ਨਿਸ਼ਾਨ ਜਿੱਥੋਂ ਤੱਕ ਤੁਹਾਡੀ ਆਉਂਦੇ ਆ, ਕੋਈ ਗਿਆਰਾਂ 'ਤੇ ਆ, ਬਾਰਾਂ 'ਤੇ, ਆਪਦੇ ਸਾਈਜ਼ ਦੇ ਹਿਸਾਬ ਨਾਲ। ਅਤੇ ਇੱਥੇ ਆਪਣਾ ਉੱਪਰਲੋ ਅੱਧੇ ਇੰਚ ਦਾ ਆਪਣਾ ਸੀਨ 'ਚ ਜਿਹੜਾ ਆਉਣਾ ਕੱਪੜਾ ਉਹ ਛੱਡ ਕੇ ਅਤੇ ਉਹ ਉਸੇ ਹਿਸਾਬ ਨਾਲ ਤੁਸੀਂ ਨਿਸ਼ਾਨ ਲਾ ਲਿਆ ਕਰੋ। ਅਤੇ ਮੇਰਾ ਇੱਥੇ ਬਾਰਾਂ ਇੰਚ 'ਤੇ ਮੈਂ ਨਿਸ਼ਾਨ ਲਾਉਣ ਡਈ ਹਾਂ, ਕਿਉਂਕਿ ਸਾਢੇ ਗਿਆਰਾਂ 'ਤੇ ਪਲੇਟ ਆਉਂਦਾ ਅਤੇ ਅੱਧਾ ਇੰਚ ਉੱਪਰ ਆਪਣਾ ਚਲਿਆ ਜਾਣਾ ਸੀਨ ਦੇ ਵਿੱਚ, ਜਦੋਂ ਆਪਾਂ ਉੱਪਰੋਂ ਅਤੇ ਮੋਢੇ ਵਾਲੀਆਂ ਸੀਨਾਂ ਸੀਵਾਂਗੇ। ਅਤੇ ਸੱਤ ਇੰਚ ਦਾ ਪਲੇਟ ਮੈਂ ਲੰਬਾਈ 'ਚ ਪਾਇਆ ਅਤੇ ਸਾਢੇ ਤਿੰਨ ਇੰਚ ਦਾ ਵਿੱਚੋਂ ਚੌੜਾਈ ਰੱਖੀ ਹੈ। ਅਤੇ ਇੱਧਰੋਂ ਆਪਾਂ ਲੰਮੇ ਅੱਠ ਇੰਚ ਤੱਕ ਮੈਂ ਪਾਉਣੀ ਹੁੰਦੀ ਹਾਂ, ਮੇਰੀ ਕਮਰ ਅੱਠ ਇੰਚ 'ਤੇ ਮੈਂ ਰੱਖਦੀ ਹਾਂ, ਕਮਰ ਬਹੁਤ ਵਧੀਆ ਫਿਰ ਫਿਟਿੰਗ ਆਉਂਦੀ। ਅਤੇ ਵਿਚਲਾ ਮਾਰਜਨ ਮੈਂ ਦੋ ਇੰਚ ਦਾ ਰੱਖਿਆ। ਅਤੇ ਜਿਹੜਾ ਆਪਣਾ ਖੂੰਜਾ ਜਿੱਥੋਂ ਆਪਾਂ ਇੱਕ ਇੰਚ ਦੀ ਅਗਲੀ ਕਾਟ ਪਾਈ ਸੀ, ਉੱਥੋਂ ਫਿਰ ਆਪਣਾ ਇਹ ਪਲੇਟ ਰੱਖਣਾ, ਇੱਥੋਂ ਵੀ ਆਪਾਂ ਦੋ ਇੰਚ ਦਾ ਰੱਖ ਕੇ ਅਤੇ ਇਸ ਤਰ੍ਹਾਂ ਤਰੇਸ਼ਵਾਂ ਨਿਸ਼ਾਨ ਲਾ ਦੇਣਾ, ਮਿਲਾ ਦੇਣਾ। ਅਤੇ ਇਹ ਆਪਣੇ ਐਵੇਂ ਪਲੇਟ ਪਲੇਟਾਂ ਦੇ ਨਿਸ਼ਾਨ ਮੈਂ ਲਾਉਣੀ ਆ ਅਤੇ ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਤੁਸੀਂ ਵੀ ਇਸ ਤਰ੍ਹਾਂ ਲਾ ਕੇ, ਅਤੇ ਕਿਉਂਕਿ ਮੋਢੇ ਜਿਹੜੇ ਕਮੀਜ਼ ਦੀ ਮੋਢਿਆਂ ਤੋਂ ਹੀ ਆਪਣੀ ਪ੍ਰੋਬਲਮ ਪ੍ਰੋਬਲਮ ਆਉਂਦੀ ਹੈ ਜਦੋਂ ਵੀ ਆਉਂਦੀ ਹੈ। ਅਤੇ ਇਸ ਤਰ੍ਹਾਂ ਹਰ ਇੱਕ ਸਾਈਜ਼ ਦਾ ਤੁਸੀਂ ਐਵੇਂ ਕਾਟ ਕੱਟ ਸਕਦੇ ਹੋ ਜਿਵੇਂ ਮੈਂ ਕੱਟਿਆ। ਅਤੇ ਆਪਦਾ ਮੋਢਾ ਉਦੋਂ ਮਿਣ ਲਿਆ ਕਰੋ, ਕਿਉਂਕਿ ਜਿੰਨਾ ਵੀ ਸੈ ਸਾਈਜ਼ ਆਪਣਾ ਵੱਡਾ ਹੋਈ ਜਾਊਗਾ, ਸਾਈਡ ਵੱਲ ਨੂੰ ਆਪਣਾ ਮੋਢਾ ਵੱਧਦਾ ਜਾਂਦਾ। ਉਸੇ ਹਿਸਾਬ ਨਾਲ ਆਪਣਾ ਮਿਣ ਕੇ ਗੋਲਾਈ 'ਚ ਘੁਮਾ ਕੇ ਆਪਣਾ ਮੀਟਰ ਤੁਸੀਂ ਵੇਖ ਲਿਆ ਕਰੋ ਅਤੇ ਉਸੇ ਹਿਸਾਬ ਨਾਲ ਇੰਚੀ ਟੇਪ ਨਾਲ ਤੁਸੀਂ ਮਿਣ ਲਿਆ ਕਰੋ ਵੀ ਕਿੰਨਾ ਤੁਹਾਡਾ ਮੋਢਾ ਆਉਂਦਾ ਪਿਆ, ਉਸੇ ਹਿਸਾਬ ਨਾਲ ਤੁਸੀਂ ਘਟਾ ਵਧਾ ਲਿਆ ਕਰੋ। ਅਤੇ ਪਿਛਲੀ ਸਾਈਡ ਪਿਛਲਾ ਥੋੜ੍ਹਾ ਜਿਹਾ ਤੁਸੀਂ ਪੌਣੇ ਕੁ ਇੰਚ ਦਾ ਵੱਧ ਕੱਪੜਾ ਰੱਖਿਆ ਕਰੋ, ਪੌਣੇ ਕੁ ਇੰਚ ਦਾ ਵਧਾ ਕੇ ਪਿਛਲਾ ਬੰਨਾ ਕੱਟਿਆ ਕਰੋ। ਇਹਦੇ ਨਾਲ ਜਿਹੜੀ ਇਹ ਖਿੱਚ ਨਹੀਂ ਪੈਂਦੀ, ਕਿਉਂਕਿ ਇਹਦੇ ਨਾਲ ਨਾ ਫਿਰ ਖਿੱਚ ਨਹੀਂ ਪੈਂਦੀ। ਜੇ ਆਪਣਾ ਜਿਹੜਾ ਗਲਾ ਜਿਹੜਾ ਪਿੱਛੇ ਨੂੰ ਜਾਂਦਾ ਉਹ ਨਹੀਂ ਜਾਊਗਾ, ਅੱਗੇ ਅੱਗੇ ਆਪਣਾ ਰਹੂਗਾ ਬਿਲਕੁਲ। ਪਿਛਾਂਹ ਨੂੰ ਤੁਰਿਆ ਜਾਂਦਾ ਨਾ ਗਲਾ ਕਈ ਵਾਰੀ, ਅਤੇ ਉਹ ਨਹੀਂ ਜਾਂਦਾ। ਅਤੇ ਇਸ ਤਰ੍ਹਾਂ ਹੀ ਹੁਣ ਆਪਣੀ ਇਹ ਜਿਹੜੀ ਕਾਟਾਂ ਮੈਂ ਪਾਈਆਂ, ਐਵੇਂ ਤੁਸੀਂ ਨਿਸ਼ਾਨ ਲਾ ਸਕਦੇ ਹੋ, ਹਰ ਇੱਕ ਸਾਈਜ਼ ਦਾ ਐਵੇਂ ਤੁਸੀਂ ਲਾਉਣਾ ਨਿਸ਼ਾਨ ਅਤੇ ਬਹੁਤ ਵਧੀਆ ਆਉਂਦੀ ਹੈ ਫਿਟਿੰਗ। ਮੈਂ ਐਵੇਂ ਲਾ ਕੇ ਬਹੁਤ ਤਰੀਕੇ ਵਰਤ ਕੇ ਵੇਖੇ ਆ ਮੈਂ ਵੀ, ਪਰ ਇਸੇ ਤਰੀਕੇ ਨਾਲ ਜਿਹੜਾ ਮੇਰਾ ਸਾਏ ਜਿਹੜੀ ਫਿਟਿੰਗ ਹੈ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਅਤੇ ਤੁਸੀਂ ਵੀ ਇਸ ਤਰ੍ਹਾਂ ਕੱਟ ਲਿਆ ਕਰੋ। ਅਤੇ ਹੁਣ ਆਹ ਪਿਛਲੇ ਬੰਨੇ ਦੀ ਨਿਸ਼ਾਨ 'ਤੇ ਪਹਿਲੋਂ ਤੁਸੀਂ ਕੱਟਣਾ, ਪਿਛਲਾ ਬੰਨਾ ਕੱਟ ਕੇ ਫਿਰ ਉੱਪਰਲੇ ਦੋਵੇਂ ਹਿੱਸੇ ਫੜ ਕੇ ਤੁਸੀਂ ਫਿਰ ਅਗਲੀ ਕਾਟ ਤੁਸੀਂ ਪਾਉਣੀ, ਕਿਉਂਕਿ ਕਈ ਵਾਰੀ ਫਿਰ ਸਾਰੇ ਇਕੱਠਿਆਂ ਨੂੰ ਪੈ ਗਈ ਅਤੇ ਜ਼ਿਆਦਾ ਡੂੰਘਾਈ ਹੋ ਗਈ ਅਤੇ ਫਿਰ ਆਪਣੀ ਮੋਢਾ ਜਿਹੜਾ ਸਹੀ ਨਹੀਂ ਆਉਣਾ, ਕਿਉਂਕਿ ਅਗਲੇ ਬੰਨੇ ਆਪਣੀ ਇੱਕ ਇੰਚ ਦੀ ਵੱਧ ਕਾਟ ਪੈਂਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਕਾਟ ਪਾ ਸਕਦੇ ਹੋ। ਜਦੋਂ ਆਪਣੀ ਪਹਿਲੋਂ ਪਿਛਲੇ ਬੰਨੇ ਦੀ ਕਾਟ ਪਾ ਲਓ, ਫਿਰ ਉੱਪਰਲੇ ਦੋਨੇ ਪੱਲੇ ਚੁੱਕ ਕੇ ਫਿਰ ਤੁਸੀਂ ਕਾਟ ਪਾਇਆ ਕਰੋ ਅਤੇ ਇਸ ਤਰ੍ਹਾਂ ਬਹੁਤ ਵਧੀਆ ਆਪਣੀ ਕਮੀਜ਼ ਦੀ ਫਿਟਿੰਗ ਆਉਂਦੀ ਹੈ। ਜ਼ਰੂਰ ਤੁਸੀਂ ਕਰਕੇ ਵੇਖਿਓ, ਕਿਉਂਕਿ ਮੈਂ ਵੀ ਬਹੁਤ ਤਰੀਕੇ ਵਰਤ ਕੇ ਵੇਖੇ ਆ, ਪਰ ਕੋਈ ਵੀ ਤਰੀਕਾ ਸੈੱਟ ਨਹੀਂ ਸੀ ਆਇਆ, ਪਰ ਮੇਰੇ ਜਿਹੜਾ ਆਹ ਵਾਲਾ ਤਰੀਕਾ ਬਹੁਤ ਵਧੀਆ ਆਇਆ ਸੈੱਟ, ਕਿਉਂਕਿ ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਨਾ ਆਪਣਾ ਮੋਢਾ ਵੱਧਦਾ ਨਾ ਘੱਟਦਾ, ਇੱਕਦਮ ਪ੍ਰੋਪਰ ਆਪਣੀ ਫਿਟਿੰਗ ਆਉਂਦੀ ਹੈ। ਪਲੇਟ ਵੀ ਬਿਲਕੁਲ ਸਹੀ ਆਉਣਗੇ, ਨਾ ਗਲਾ ਪਿੱਛੇ ਨੂੰ ਜਾਵੇਗਾ, ਨਾ ਆਪਣੇ ਖਿੱਚ ਪੈਣੀ ਮੋਢਿਆਂ 'ਤੇ। ਅਤੇ ਆਪਣੇ ਤੀਰੇ ਦੇ ਹਿਸਾਬ ਨਾਲ ਤੁਹਾਡਾ ਗਲਾ ਕਿਹੜਾ, ਕਿਉਂਕਿ ਜਿਹੜਾ ਆਪਣਾ ਬੈਨ ਨੈਕ ਵਾਲੇ ਗਲੇ 'ਚ ਆਪਣਾ ਤੀਰਾ ਵੱਧ ਰੱਖਣਾ ਹੁੰਦਾ, ਉਹਦੇ 'ਚ ਮੋਢਾ ਵੀ ਵੱਧ ਰੱਖਣਾ ਹੁੰਦਾ, ਉਸੇ ਹਿਸਾਬ ਨਾਲ ਤੁਸੀਂ ਮੋਢਾ ਤੀਰਾ ਰੱਖਿਆ ਕਰੋ।